ਸਤ ਸ੍ਰੀ ਅਕਾਲ ਜੀ ਤੁਸੀਂ ਦੇ ਪੰਜਾਬ న్యూਸ ਕਿਹਾਂ ਰਾਵੀ ਦਰਿਆ ਦੇ ਪੋਲ ਉੱਪਰ ਅਸਲੇ ਅਸੀਂ ਖੜੇ ਆ ਜਿਵੇਂ ਕਿ ਕੱਲ ਜਿਲ੍ਹਾ ਗੁਰਦਾਸਪੁਰ ਵੱਲੋਂ 1.5 ਲੱਖ ਕਿਊਸ ਦਾ ਜਿਹੜਾ ਪਾਣੀ ਛੱਡਿਆ ਗਿਆ ਸੀ ਕੱਲ ਤਾਂ ਫਿਲਹਾਲ ਪਾਣੀ ਦਾ ਲੈਵਲ ਬਹੁਤ ਪੱਧਰ ਬਹੁਤ ਘੱਟ ਸੀ ਪਰ ਅੱਜ ਪਾਣੀ ਦਾ ਪੱਧਰ ਬਹੁਤ ਜਿਹੜਾ ਵੱਧ ਚੁੱਕਾ ਹੈ ਤੇ ਕੁਝ ਸਮਾਂ ਪਹਿਲਾਂ ਹੀ ਡੀਸੀ ਅੰਮ੍ਰਿਤਸਰ ਇੱਥੋਂ ਹੋ ਕੇ ਮੌਕੇ ਦਾ ਮੂਹਣਾ ਕਰਕੇ ਗਏ ਨੇ ਤੇ ਆਪਾਂ ਗੱਲਬਾਤ ਕਰਾਂਗੇ ਇੱਥੋਂ ਦੇ ਕਿਸਾਨਾਂ ਦੇ ਨਾਲ ਇੱਥੋਂ ਦੇ ਲੋਕਾਂ ਦੇ ਨਾਲ ਕਿਉਂ ਉਹਨਾਂ ਵਿੱਚ ਇਸ ਨੂੰ ਲੈ ਕੇ ਕਿੰਨਾ ਕੁ ਸਹਿਮ ਦਾ ਮਾਹੌਲ ਹੈ ਪਹਾੜੀ ਖੇਤਰਾ ਵਿੱਚ ਹੋ ਰਹੀ ਲਗਾਤਾਰ ਭਾਰੀ بارش ਕਰਨ ਦਰਿਆਵਾਂ ਅਤੇ ਨਾਲਿਆਂ ਵਿੱਚ ਪਾਣੀ ਦਾ ਪੱਧਰ ਵਧ ਗਿਆ ਹੈ ਜਿਸ ਦੇ ਤਹਿਤ ਬੀਤੇ ਕੱਲ ਉਜ ਡਰਿਆ ਅਤੇ ਰੰਜੀਤ ਸਾਗਰ ਡੈਮ ਵਿਚੋਂ 1.5 ਲੱਖ ਕਿਊਸਕ ਪਾਣੀ ਦਰਿਆ ਰਾਵੀ ਵਿੱਚ ਛੱਡਿਆ ਗਿਆ ਸੀ ਭਾਵੇਂ ਕਿ ਕੱਲ ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਘਟ ਸੀ ਪਰ ਅੱਜ ਦੁਬਾਰਾ 1.5 ਲੱਖ ਕਿਊਸਕ ਪਾਣੀ ਛੱਡਿਆ ਜਾਣ ਤੋਂ ਬਾਅਦ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ ਹੈ ਜਿਸ ਨੂੰ ਲੈ ਕੇ ਹੁਣ ਲੋਕਾਂ ਨੂੰ ਹੜ ਦਾ ਡਰ ਸਤਾਉਣ ਲੱਗ ਪਿਆ ਹੈ ਇਸ ਵੇਲੇ ਜਦੋਂ ਪੱਤਰਕਾਰ ਹੁਣ ਰਾਵੀ ਦਰਿਆ ਉੱਪਰ ਬਣੇ ਕਸੋਲ ਬ੍ਰਿਜ ਤੇ ਖੜੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਕੁਝ ਸਮਾਂ ਪਹਿਲਾਂ ਡੀਸੀ ਅਚਨਾਲਾ ਵੱਲੋਂ ਮੌਕਾ ਵੇਖ ਕੇ ਗਏ ਹਨ ਸਥਾਨਕ ਲੋਕਾਂ ਨੇ ਦੱਸਿਆ ਕਿ ਬੀਤੇ ਕੱਲ ਪਾਣੀ ਦਾ ਪੱਧਰ ਘੱਟ ਸੀ ਪਰ ਅੱਜ ਲਗਾਤਾਰ ਪਾਣੀ ਦਾ ਪੱਧਰ ਵਧਣ ਕਾਰਨ ਫਸਲਾਂ ਅਤੇ ਪੰਗੇਚੇ ਪਾਣੀ ਭਰਨ ਦਾ ਖਤਸਾ ਜਟਾਇਆ ਜਾ ਰਿਹਾ ਹੈ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਰਾਵੀ ਦਰਿਆ ਵਿੱਚ ਪਾਣੀ ਇਕਦਮ ਛੱਡਣ ਦੇ ਬਜਾਇਆ ਥੋੜਾ ਥੋੜਾ ਕਰਕੇ ਛੱਡਿਆ ਜਾਵੇ ਉਧਰ ਆਰਮੀ ਨੇ ਤਾਂ ਘਾਰੀਆਂ ਤਾਂ ਲੋਕਲ ਪ੍ਰਸ਼ਾਸਨ ਵੱਲੋਂ ਹਰ ਦੀ ਸਥਿਤੀ ਨਾਲ ਜਿੱਠਣ ਲਈ ਪੂਖਤਾ ਪ੍ਰਬੰਧ ਕੀਤੇ ਗਏ ਹਨ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਸਰ ਮੈਂ ਇਸ ਟਾਈਮ ਕਣੀਆਂ ਨੂੰ ਜਾਂ ਵਾਲਾ ਜਿਹੜਾ ਪੋਲੇ ਆ ਉੱਥੇ ਖੜਾ ਆ ਤੇ ਰਾਤ ਦਾ ਜਿਹੜਾ ਪਾਣੀ ਛੱਡਿਆ ਸੀ ਉਹ ਰਾਤੀ ਪਹੁੰਚ ਗਿਆ ਸੀ ਤੇ ਕੁਝ ਹੁਣ ਮੈਂ ਵੀ ਅਜੇ ਪਿੱਛੇ ਹੋਰ ਛੱਡ ਦਿੱਤਾ ਤੇ ਇਹ ਵੀ ਖਤਰੇ ਤੋਂ ਬਾਹਰ ਹੀ ਜਾਣ ਰਿਹਾ ਜੀ ਜੀ ਕੱਲ ਤੁਸੀਂ ਸਾਰੇ ਮੌਕੇ ਤੇ ਹੀ ਕੱਲ ਤੇ ਅੱਜ ਦੇ ਪਾਣੀ 'ਚ ਕਿੰਨਾ ਕੀ ਡਿਫਰੈਂਸ ਵਧਿਆ ਜਾਂ ਘਟਿਆ ਨਹੀਂ ਪਾਣੀ ਵਧਿਆ ਜੀ ਅੱਜ ਦਾ ਤੇ ਪਾਣੀ ਵਧਿਆ ਰਾਤੀ ਪਾਣੀ ਤੋਂ ਘੱਟ ਸੀ ਤੇ ਹੁਣ ਪਾਣੀ ਜ਼ਿਆਦਾ ਆ ਤੇ ਬਾਕੀ ਇਹ ਹੁਣ ਡੀਸੀ ਸਾਹਿਬ ਅjnਾਲਾ ਆਏ ਸੀ ਤੇ ਉਹ ਦੱਸ ਕੇ ਗਏ ਆ ਵੀ 1.5 ਡੇਢ ਮਟਰਿਸਕ ਪਾਣੀ ਹੋ ਛੜਤਾ ਆ ਤੇ ਦੋ ਦਿਨ ਦਾ ਅਲਰਟ ਕੀਤਾ ਵੀ ਦੋ ਦਿਨ ਦਾ ਵਿੱਚ ਖਤਰਾ ਆ ਜੀ ਵੀ ਤੇ ਬਾਕੀ ਗਾਂ 'ਕੇ ਡੀਸੀ ਸਾਹਿਬ ਗਏ ਨੇ ਸਿੰਘੋ ਕਿਸੇ ਜادیه ਵਾਲੇ ਇੱਧਰ ਇਸ ਸਾਈਡ ਤੇ ਗਏ ਨੇ ਹੁਣ ਇੱਟੂ ਆਪਣਾ ਕਲੀਅਰ ਕਰ ਗਏ ਨੇ ਵੇਖੀ ਗਏ ਆ ਇਹ ਮੌਕੇ ਦਾ ਜਿਆਦਾ ਕਰਕੇ ਗਿਆ। ਬਾਕੀ ਅੱਗੇ ਪਾਣੀ ਹੁਣ ਜਿਹੜਾ ਵਧਿਆ ਹੈ ਪਾਣੀ। ਪ੍ਰਸ਼ਾਸਨ ਨੇ ਕਿਵੇਂ ਦੇ ਉੱਪਰ ਬੰਦ ਕੀਤੇ ਆ ਇਸ ਸਥਿਤੀ ਨਾਲ ਨਜਿੱਠਣ ਲਈ? ਮੈਂ ਵੀ ਪਹਿਲਾਂ ਤੋਂ ਕੋਈ ਆਉਂਦਾ ਕੋਈ ਨਹੀਂਗਾ। ਜੇ ਆਉਂਦੇ ਨੇ ਤੇ ਜਦੋਂ ਪਾਣੀ ਆਉਂਦਾ ਉਦੋਂ ਕੁਛ ਨਹੀਂ ਕਰਦੇ ਬਸ ਆਹ ਕਰਦੇ ਆਂਗੇ ਜੇ ਕਰਦੇ ਆਂ ਬਸ ਇੰਨੀ ਗੱਲ ਕਰਕੇ ਚਲ ਜਾਂਦੇ ਮੁੜ ਕੇ ਫੇਰ ਕੇ ਕਿ ਇਹਨੇ ਕੁਛ ਨਹੀਂ ਆਉਣਾ। ਲੋਕਾਂ ਨੂੰ ਅਲਰਟ ਕੀਤਾ ਗਿਆ ਸੀ ਇਸ ਬੰਦੀ ਪਹਿਲਾਂ? ਹਾਂ ਪਹਿਲਾਂ ਤੇ ਮੈਂ ਵੀ ਡੀਸੀ ਸਾਹਿਬ ਦਾ ਆਇਆ ਸੀ ਉਸ ਨਾਲ ਜਿਹੜਾ ਗਰੰਤੀ ਮਲੂਕ ਸਿੰਘ ਹੈ ਉਹਨਾਂ ਨੇ ਲਾਉਂਸਮੈਂਟ ਕਰਵਾਈ ਤੇ ਜਿਨ੍ਹਾਂ ਦੀਆਂ ਕੋਈ ਨੀਵੇਂ ਥਾਂ ਤੇ ਜਗ੍ਹਾ ਨੇ। ਬਹੁਤ ਕਿਹਾ ਹੋ ਜੋ ਤੇ ਇਸ ਟਾਈਮ ਵੀ ਹੁਣ ਜੇ ਡੀਸੀ ਸਾਹਿਬ ਕਹਿ ਕੇ ਗਏ ਨੇ ਵੀ ਬੱਚਿਆਂ ਬੁੱੱਚਿਆਂ ਨੂੰ ਦਰਿਆ ਦੇ ਕੰਢੇ ਨਾ ਜਾਣ ਦੋ ਲੋਕਾਂ ਦੇ ਵਿੱਚ ਕਿਵੇਂ ਦਾ ਮਾਹੌਲ ਲੱਗ ਰਿਹਾ ਹੈ ਸਹਿਮ ਤਾਂ ਜੀ ਨੇ ਲੋਕੀ ਦੇ ਤਕਰੀਬਨ 50 ਸਾਲ ਤੋਂ ਮੇਰੀ ਉਮਰ ਹੀ ਹੋ ਗਈ ਆ ਤੇ ਅਸੀਂ ਵਹਿੰਦੇ ਰਹੇ ਆ ਇਦਾਂ ਹੀ ਤੇ ਸਾਨੂੰ ਨਹੀਂ ਡਰ ਲੱਗਦਾ ਜਿਹੜਾ ਪਿੱਛੇ ਲੋਕਾਂ ਨੂੰ ਡਰ ਲੱਗਦਾ ਜ਼ਿਆਦਾ ਲੋਕਲ ਪ੍ਰਸ਼ਾਸਨ ਤੋਂ ਇਲਾਵਾ ਆਰਮੀ ਦੇ ਅਧਿਕਾਰੀਆਂ ਵੀ ਮੋਰਚਾ ਜਿਹੜਾ ਸੰਭਾ ਹੈ ਨਹੀਂ ਆਰਮੀ ਵੀ ਰਾਦੇ ਆਰਮੀ ਵਾਲੇ ਵੀ ਆ ਗਏ ਨੇ ਤੇ ਪੰਜਾਬ ਪੂਸ ਵੀ ਇੱਥੇ ਹੀ ਆ ਬੱਡ ਤੇ ਇਹ ਜਿਹੜੇ ਆ ਪੁਲਿਸ ਤੇ ਉੱਤੇ ਬਿਠੀ ਆਣਗੇ ਉਹ ਜਿਹੜੇ ਨਿਸ਼ਾਨਬੀਨ ਕਰਕੇ ਆਣਗੇ ਨੰਗਨ ਦਿੰਦੇ ਬਾਕੀ ਰੱਖ ਦਿੰਦੇ ਜਿੰਨੋਂ ਕੋਈ ਬਿਲਾ ਕਾਗਜ਼ਾ ਪੱਤਾਂ ਤੋਂ ਬਗੇਰ ਆਉਂਦਾ ਹੋਵੇਗਾ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ ਵੀ ਇਸ ਜਿਉ ਮੰਨ ਲੋ ਰੱਬ ਨਾ ਕਰੇ ਕੋਹਾੜਾ ਆ ਜਾਂਦਾ ਤੇ ਕੀ ਮੰਗ ਕਰੋਗੇ ਉਹਦੇ ਵਿੱਚ ਜਿਹੜਾ ਜਦੋਂ ਪਾਣੀ ਆ ਜਾਂਦਾ ਜਿਆਦਾ ਕੋਈ ਨਾ ਕੋਈ ਹੈਲਪ ਕੀਤੀ ਜਾਵੇ ਤੇ ਜਿਹੜਾ ਖਰਾਬਾ ਕਿਸ ਦਾ ਹੋ ਜਾਏਗਾ ਉਹਦਾ ਖਰਾਬਾ ਦਿੱਤਾ ਜਾਵੇ ਕਿਹਨਾ ਮਾਪੜ ਦੀਨ ਇੱਥੇ ਘੜੀ ਚੱਲ ਸੱਸ ਇਸ ਵੇਲੇ ਕੋਈ ਨਹੀਂ ਆਉਂਦਾ ਤੇ ਇਹ ਮੇ ਤਾਂ ਮਹੌਲ ਰਗਿਆ ਜਿਹੜਾ ਪਾਣੀ ਲੈ ਪਾਣੀ ਬਹੁਤ ਜ਼ਿਆਦਾ ਚੱਲ ਰਹਾ ਹੈ ਕੱਲ ਤੇ ਅੱਜ ਕਿੰਨਾ ਕੀ ਫਰਕ ਕੱਲ ਤੋਂ ਅੱਜ ਬਹੁਤ ਜ਼ਿਆਦਾ ਹੈ ਜ਼ਿਆਦਾ ਪਾਣੀ ਚੱਲ ਰਹਾ ਹੈ ਜਿਹੜੇ ਸਾਡੇ ਕਿਰਿਆਉਂ ਪਾਰ ਤਾਂ ਦਿੱਕਟ ਸਾਡੇ ਤੇ ਪੈਚਰ ਲੋਕੀ ਵਗੇ ਪ੍ਰਕਸ਼ਨਾ ਕਿ ਅੱਗੇ ਉੱਚੇ ਉੱਚੇ ਥਾਂ ਹੋ ਗਏ ਅੱਜ ਵੀ ਪਾਣੀ ਦਾ ਮਾਹੌਲ ਬਹੁਤ ਖਰਾਬ ਹੈ ਕਿੰਨਾ ਕੀ ਸਹਿਮ ਮਹੌਲ ਰਗਿਆ ਮੌਰ ਬੋਲ ਖਰਾਬ ਹੈ ਡੰਗਰਾਂ ਨੂੰ ਕੋਈ ਛਰਿਆ ਨਹੀਂ ਖਾਣ ਪੀਣ ਨੂੰ ਡੰਗਰ ਉੱਚੇ ਥਾਂ ਢੱਕਿਆ ਹੈ ਕੁਛ ਨਹੀਂ ਰਿਹਾ ਬਸ ਅਧਿਕਾਰੀ ਸਾਡੇ ਕੋਲ ਜਾ ਨਹੀਂ ਪਹੁੰਚਿਆ ਕੋਈ ਵੇਲੇ ਤੱਕ ਕੀ ਮੰਗ ਕਰ ਤੁਸੀਂ ਮੰਗੇ ਹੋਈ ਕਰਦੇ ਆ ਪਾਣੀ ਬਹੁਤ ਜ਼ਿਆਦਾ ਵਗ ਗਿਆ ਡੰਗਰਾਂ ਨੂੰ ਕਿਤੇ ਉੱਚਾ ਤਾਂ ਮਿਲ ਜਾ ਸਾਨੂੰ ਕਿਤੇ ਗਰਾਊਂਡ ਕਰਾਉਣਾ ਚਾਹੀ ਤੱਕ ਡੱਕ ਸਕਦੇ ਜੇ ਕਿ ਭੈਣ ਭਰਾ ਕੋਈ ਗਰਾਊਂਡ ਡੱਕੇ ਉੱਥੇ ਡੰਗਰ ਸਾਡੇ ਜਾਨ ਨਹੀਂ ਦਿੰਦੇ ਪਰ ਅਸੀਂ ਕਿੱਥੇ ਡੰਗਰ ਡੱਕੀਏ ਹਾਂ ਬਹੁਤ ਮਾੜਾ ਬਹੁਤ ਮਾੜਾ ਜਾ ਨਹੀਂ ਦੇਖੋ ਜੇ ਜਿਤਨਾ ਦੀ ਅੱਜ 1.5 ਲੱਖ ਕੱਲ ਕਿੰਨੇ ਪਾਣੀ ਛੱਡਿਆ ਗਿਆ ਵਾ ਔਰ ਕੱਲ ਨੂੰ ਅਮਰਸਰ ਸਾਹਿਬ ਦਾ ਫੋਨ ਆਇਆ ਇਹ ਕਹਿੰਦੇ 1,20,000 ਪਾਣੀ ਜਿਹੜਾ ਛੱਡਣਾ ਹੈ ਤੇ ਉਹ ਪਾਣੀ ਮੇਰੇ ਖਿਆਲ ਇੱਕ ਉਹਦੇ ਦਰਿਆ ਦੇ ਵਿੱਚ ਵਿੱਚ ਨਿਕਲ ਚੱਲਿਆ ਅੱਜ ਪਰ ਅੱਜ ਜਿਹੜੇ ਅਮਰਸਰ ਦੇ ਸਾਡੇ ਟੀਬ ਸਾਹਿਬ ਆਏ ਸੀ ਮੌਕੇ ਤੇ ਉਹ ਨਹੀਂ ਇਹ ਤੁਹਾਡੇ ਤੋਂ ਪਹਿਲਾਂ 15-20 ਮਿੰਟ ਪਹਿਲਾਂ ਆਏ ਸੀ ਉਹ ਦੱਸ ਕੇ ਗਏ ਵੀ ਅੱਜ 6 ਵਜੇ ਜਿਹੜਾ ਵਾ ਉਹ ਆਪਣਾ ਪਾਣੀ ਜਿਹੜਾ ਵਾ 1.5 ਲੱਖ ਕੋਸੇ ਛੱਡਿਆ ਗਿਆ ਉਹ ਉਹਦੇ ਦਰਿਆ ਵਗੈਰਾ ਜਿਹੜਾ ਉਹਦਾ ਵੀ ਜਿਹੜਾ ਕਿਤੇ ਮਤਲਬ ਲੈਵਲ ਵਧਿਆ ਪਿਆ ਵਾ ਤੇ ਫਤਨੇ ਵਾਲੀ ਗੱਲ ਤੇ ਕੋਈ ਨਹੀਂ ਹੈਗੀ ਪਰ ਫਿਰ ਵੀ ਆਪਾਂ ਲੋਕਾਂ ਨੂੰ ਬਾਹਰ ਕਰਕੇ ਗਏ ਨੇ ਵੀ ਆਪਣਾ ਧਿਆ ਤੁਹਾਡੀ ਵੀ ਬੜੀ ਮਿਹਰਬਾਨੀ ਹੈ ਤੁਸੀਂ ਹਰ ਵਾਰੀ ਹੁਣ ਜਿੱਦਾਂ ਸਾਡੇ ਲੜਾਈ ਲੱਗੀ ਸੀ ਉਦੋਂ ਵੀ ਤਾਂ ਬੜੀਆਂ ਬੈਠਾਂ ਕੀਤੀਆਂ ਆ ਕੇ ਹੁਣ ਆ ਕੇ ਦਰਿਆ ਦੇ ਆ ਕੇ ਜਿਹੜਾ ਹਰ ਵਾਰੀ ਜਿਹੜੀ ਹਰੀ ਸਮੱਸਿਆ ਸੁਣਦੇ ਹੋ ਤੇ ਮੈਂ ਇਹ ਬੇਨਤੀ ਕਰਨੀ ਚਾਹਾਂਗਾ ਕਿ ਸਰਕਾਰਾਂ ਨੂੰ ਮੰਨ ਲਓ ਹੋਣਾ ਜਦੋਂ ਹੜ ਆ ਜਾਂਦਾ ਵਾ ਉਦੋਂ ਪ੍ਰਸ਼ਾਸਨ ਨੂੰ ਹੁਕਮਕਾਰ ਦੇ ਵਿੱਚ ਆ ਕੇ ਲੜਖ ਹੋ ਜਾਓ ਪਰ ਜਿੱਦਾਂ ਸਾਡੇ ਕੋਲ ਤੁਸੀਂ ਬੰਨੇ ਆਰਮੀ ਨੇ ਮੱਤੀ ਆ ਦਰਿਆ ਰਾਵੀ ਦੇ ਨਾਲ ਨਾਲ ਇਹਨੂੰ ਆਪਾਂ ਹੁਣ ਤੋਂ ਹੀ ਮੰਨ ਲਓ ਦਰਿਆ ਰਾਵੀ ਤੇ ਦੋ-ਚਾਰ ਦਿਨਾਂ ਬਾਅਦ ਨਿਕਲ ਜਾਣਾ ਵਾ ਉਦੋਂ ਬਾਅਦ ਅਸੀਂ ਭੁੱਲ ਜੰਨੇ ਆ ਇਹਨੂੰ ਜਿਹੜਾ ਹੁਣ ਤੋਂ ਹੀ ਜਿਹੜਾ ਵਾ ਇਹਦਾ ਤੁਸੀਂ ਪੱਕੀ ਕਰਕੇ ਐ ਸੈਂਟਰ ਸਰਕਾਰ ਨੂੰ ਚਾਹੀਦਾ ਵਾ ਜੇ ਪੰਜਾਬ ਸਰਕਾਰ ਨੂੰ ਵੀ ਨਾਲ ਚਾਹੀਦਾ ਵਾ ਇਹ ਬਜਟ ਇਹ ਸਾਡੇ ਇੱਕ ਦੇ ਫੌਜ ਦਾ ਜਿਹੜਾ ਡਿਫੈਂਸ ਜਿਹੜਾ ਵਾ ਬੜਾ ਪੱਕਾ ਹੋ ਜਾਂਦਾ ਵਾ ਤੇ ਨਾਲ ਹੀ ਜਿਹੜਾ ਵਾ ਅਸੀਂ ਵੀ ਬੱਜ ਜਾਂਦੇ ਆ ਜਿਹੜਾ ਰੋਜ਼ ਹੜ ਆ ਗਿਆ ਜੀ ਆਪਾਂ ਮਾਲ ਟੰਗਰ ਤਾਂ ਕਰ ਲੋ ਇਹ ਜਿਹੜੀ ਪ੍ਰੋਬਲਮ ਆ ਸਾਡੀਆਂ ਹਰ ਜਨ ਤੇ ਸਰਕਾਰ ਨੂੰ ਮੈਂ ਬੇਨਤੀ ਇਹ ਕਰਾਂਗਾ ਵੀ ਤੁਸੀਂ ਨੂੰ ਜਿਹੜਾ ਬੰਨ ਇਹਦੇ ਨਾਲ ਤਕਰੀਬਨ ਗਦਾਸਪੁਰ ਤੇ ਵੀ 15 20 ਪਿੰਡ ਤੇ ਅੰਮ੍ਰਿਤਸਰ ਦੇ ਵੀ ਜਿਹੜੇ ਪਿੰਡ ਆ ਉਹ ਬੱਜ ਜਾਂਦੇ ਜੇ ਤੁਸੀਂ ਨੂੰ ਪੱਕਾ ਕਰਕੇ ਪੱਥਰ ਲਾ ਕੇ ਪੱਕਾ ਕਰ ਦੇਣਾ ਦੇ ਸਾਰਾ ਕੁਝ ਵਧੀਆ ਕੰਮ ਹੋ ਜਾਂਦਾ ਹੈ। ਪਰ ਸ਼ਾਸਨ ਦੇ ਕਿਵੇਂ ਨੇ ਆਪਣਾ ਕੀਤੇ ਨੇ ਪ੍ਰਬੰਧ ਕੀਤੇ ਨੇ ਇਸ ਸਥਿਤੀ ਨਾਲ ਜਿੱਤ ਲੀ। ਪ੍ਰਸ਼ਾਸਨ ਨੇ ਵੇਖੋ ਜੀ ਪ੍ਰਸ਼ਾਸਨ ਤੇ ਪੂਰਾ ਹੁਣ ਜ਼ੋਰ ਆਪਣਾ ਲਾ ਰਿਆ ਵਾ। ਪ੍ਰਸ਼ਾਸਨ ਨੇ ਹੁਣ ਇਹੋ ਹੀ ਆਪਣਾ ਘੱਟੇ ਵਗੈਰਾ ਭਰੇ ਨੇ ਵੇਖੋ ਉਹ ਰਾਤ ਜੀ ਸਾਹਿਬ ਨੇ ਸਾਡੇ ਨੇ ਹੁਕਮ ਕੀਤਾ ਤਸੀਲਦਾਰ ਸਾਹਿਬ ਨੂੰ ਐਸਡੀਐਮ ਸਾਹਿਬ ਨੂੰ ਸਾਡੇ ਉਹ ਰਾਤ 1:30 ਵਜੇ ਇੱਥੇ ਸਾਡੇ ਕੋਲ ਆ ਗਏ ਸੀ। ਪਰ ਮੈਂ ਬੇਨਤੀ ਕੀਤੀ ਵੀ 1:30 ਵਜੇ ਆਉਣ ਦਾ ਕੋ ਰਾਤ ਨਹੀਂ ਮਤਲਬ ਕੋਈ ਫਾਇਦਾ ਹੋਣਾ ਕਿਉਂਕਿ ਜਿਹੜਾ ਪਾਣੀ ਆ ਗਿਆ ਉਹ ਤਾਂ ਆ ਹੀ ਜਾਣਾ। ਐਸਡੀਐਮ ਸਾਹਿਬ ਚਾਹੇ ਆਪਣਾ ਹੋਰ ਕੋਈ ਸਾਡੇ ਜਿਹੜੇ ਬਲਾਜਮ ਹ ਕੁਛ ਨਹੀਂ ਕਰ ਸਕਦੇ ਇਹਨੂੰ ਜਿਹੜਾ ਪਹਿਲਾਂ ਪੱਕਾ ਕੀਤਾ ਜਾਵੇ ਤੇ ਕੋਈ ਲੋੜ ਹੀ ਨਹੀਂ ਆਉਂਦੀ ਬੰਦੀ ਪ੍ਰਸ਼ਾਸਨ ਚਲੋ ਆਪਣੇ ਥਾਂ ਬਹੁਤ ਵਧੀਆ ਜਿਹੜਾ ਪ੍ਰਬੰਧ ਕੀਤਾ ਸਾਰਾ ਸਾਰੇ ਲੋਕਾਂ ਨੂੰ ਲੱਟਵੀ ਕੀਤਾ ਵਾ ਤੇ ਜੋ ਵੀ ਮਹੀਆ ਕਰਾਉਣ ਲਈ ਜੋ 99 ਥਾਂ ਜਾਣਦੀ ਉਹਨਾਂ ਨੇ ਪ੍ਰਬੰਧ ਕੀਤਾ ਵਾ ਹੋਰ ਦਰ ਇਹਨਾਂ ਨੇ ਟਾਈਟ ਅਪ ਕੀਤਾ ਵਾ ਪਰ ਪ੍ਰਮਾਤਮਾ ਕਰੇ ਸਾਨੂੰ ਇਹੋ ਜੀ ਲੋੜ ਹੀ ਨਾ ਪਵੇ ਆਪੋ ਆਪਣਾ ਜਿਹੜਾ ਚੁੱਲਾ ਜਿਹੜਾ ਹਰਕ ਦਾ ਜਿਹੜਾ ਬਲੇ ਲੱਗਦਾ ਸਰ ਜਿਹੜਾ ਪਾਣੀ ਇੱਕਦਮ ਛੜਾਈ ਜਾਂਦਾ ਹਾਉਲੀ ਵਾਲੇ ਛੜੇ ਜਾਏ ਤੇ ਇਹ ਜਿਹੜੀ ਸਥਿਤੀ ਦਾ ਜਿਹੜਾ ਨਾ ਹੀ ਰੱਖਣੀ ਪਏ ਇਹ ਦੇਖੋ ਡੈਮ ਤੇ ਜਿਹੜੇ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾ ਸਾਸਨ ਨੂੰ ਬੇਨਤੀ ਕਰਨੀ ਚਾਹਾਂਗੇ ਜਿਹੜਾ ਪਾਣੀ ਜੱਗਦਮ ਛੜਨ ਤੇ ਉਹ ਨਹੀਂ ਛੜਨਾ ਚਾਹੀਦਾ ਜੇ ਕੋਈ ਕੰਮ ਸਾਨੂੰ ਪਹਿਲਾਂ ਪਤਾ ਵੀ ਲੈਵਲ ਦੇ ਉੱਤੇ ਜਾਣਾ ਵਾ ਉਹ 20-20 ਹਜ਼ਾਰ ਕਰਕੇ 50-50 ਹਜ਼ਾਰ ਕਰਕੇ ਛੜ ਦਿੱਤਾ ਜਾਵੇ ਤੇ ਆ ਜਿਹੜਾ ਨੁਕਸਾਨ ਕਰੇ ਵੀ ਨਾ ਹੋਵੇ ਉਹ ਥੋੜਾ ਛੱਡੀ ਜਾਂਦੇ ਸਾਰੇ ਪਤਾ ਕਿਉਂਕਿ ਜਿਹੜੇ ਉੱਥੇ ਅਫਸਰ ਬੈਠੇ ਨੇ ਉਹਨਾਂ ਨੂੰ ਪਤਾ ਵੀ ਪਾਣੀ ਮੀਂਹ ਪਿੱਛੇ ਪੈਣ ਦਿਆ ਵਾ ਤੇ ਪਾਣੀ ਵਧਣਾ ਵਧਣਾ ਵਾ ਉਹਨਾਂ ਨੂੰ ਚਾਹੀਦਾ ਲੱਖ-ਲੱਖ ਵੀ ਛੱਡੀ ਜਾਵੇ ਸਾਡੇ ਰਾਵੀ ਦੇ ਵਿੱਚ ਦਾ ਲੱਖ ਜਿਹੜਾ ਵਿੱਚ ਵਿੱਚ ਨਿਕਲ ਜਾਂਦਾ ਵਾ ਜਦੋਂ 2.5 ਲੱਖ ਤੇ 3 ਲੱਖ ਛੱਡਦੇ ਉਦੋਂ ਆਪਾਂ ਜੀਵਨਾਰ ਤੇ ਫਸਲਾਂ ਦੇ ਮੁਤਾਬਕੀ ਸਾਲ ਬਾਅਦ ਸਾਨੂੰ ਹੁੰਦੀ ਆਸ ਕਿ ਇਹ ਫਸਲਾਂ ਤੋਂ ਅਸੀਂ ਆ ਕਰਾਂਗੇ ਜੇ ਕਰਾਂਗੇ ਰੋਟੀ ਪਾਣੀ ਸਾਡਾ ਉਤੋਂ ਚੱਲਦਾ ਵਾ ਤੇ ਇਹਨਾਂ ਨੂੰ ਜਿਹੜਾ ਵਾ ਲੱਖ ਲੱਖ ਵੀ ਛੱਡੀ ਜਾਂਦੇ ਸਾਡੇ ਰਾਵੀ ਦੇ ਵਿੱਚ ਕੁਛ ਨਹੀਂ ਹੁੰਦਾ ਜਦੋਂ ਜੱਕਦਮ 1.5 2 ਲੱਖ ਛੱਡ ਦਿੰਦੇ ਆ ਤੇ ਸਾਨੂੰ ਜਿਹੜਾ ਵਾ ਉਹ ਡਰ ਲੱਗਦਾ ਵਾ ਕਿ ਸਾਡੀਆਂ ਫਸਲਾਂ ਖਰਾਬ ਹੋਣਗੀਆਂ ਇਹ ਗਵਰਨਮੈਂਟ ਨੂੰ ਜੀ ਇਹਦੇ ਤੇ ਵਾਸਤੇ ਧਿਆਨ ਦੇਣਾ ਚਾਹੀਦਾ ਆਰਮੀ ਨੇ ਵੀ ਮੋਟਾ ਜਿਹੜਾ ਸੰਭਾਲਿਆ ਆ ਆਰਮੀ ਨੇ ਬਹੁਤ ਕਰਦੀ ਜੀ ਆਰਮੀ ਨੇ ਤਸੀਹ ਜਿਹੜੀ ਵਧੀ ਆ ਆਰਮੀ ਨੇ ਆਪਣੇ ਬਲਬੂਤੇ ਤੇ ਆਪਣੇ ਤੇਲ ਨਾਲ ਜਿਹੜੀ ਆ ਤਸੀਹ ਨਿਕਲੀ ਖੜਾਤੀ ਆ ਅੱਗੇ ਥੋੜਾ ਜ ਸਾਡਾ ਕੋਈ ਜ਼ਿੰਮੇਵਾਰਾਂ ਦਾ ਹੈਗਾ ਵਾ ਪੈਲੀ ਦਾ ਉਹ ਰੋਕੀ ਜ ਉਹ ਵੀ ਰੁਕ ਜੇਂਦਾ ਤੇ ਸਾਡਾ ਜਿਹੜਾ ਪਾਣੀ ਦਾ ਵਾ ਕੰਮ ਕਰਮੀ ਹੋ ਜਾਂਦਾ ਵਾ ਤੇ ਬਾਕੀ ਮੀਂਹ ਪੈ ਜੇ ਤੋ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ ਪਹਾੜਾਂ ਚ ਵੇਖੋ ਵੱਡੇ ਨਾਲ ਢੱਗ ਗਏ ਹੀ ਕੁਛ ਨਹੀਂ ਕਰ ਸਕਦੇ ਇਹਦੇ ਪਰਮਾਤਮਾ ਹੀ ਆ ਜਿਹੜਾ ਮੇਰ ਰੱਖੇ